ਲੈਣੀ ਦੇਸ਼ ਦੀ ਜਿੰਦ ਬਚਾ। ਸਾਡੀ ਮੌਤ ਬਣੇ ਜਿੰਦ ਕੌਮ ਦੀ, ਤੇ ਸਾਮਰਾਜ ਲਈ ਫਾਹ, ਤੇ ਸਾਮਰਾਜ ਲਈ ਫਾਹ, ਤੇ ਸਾਮਰਾਜ ਲਈ ਫਾਹ।
ਓ ਜੀ ਮੈਂ ਜੇਲ੍ਹ ਖਾਨਾ ਸ਼ਹਿਰ ਲਾਹੌਰ ਵਾਲਾ, ਜਿਹਦੀਆਂ ਕੋਠੀਆਂ ਗਿਣੋ ਤਾਂ ਹੈਨ 40। ਟੈ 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 ਟੈ। ਦੋ ਚਾਰ ਕੈਦੀ ਨਿੱਤ ਆਮਦੇ ਨੇ, ਇੱਕ ਰੋਜ਼ ਨਾ ਜਾਵਦਾ ਮੂਲ ਖਾਲੀ। ਟੈ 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 ਟੈ। ਲੈ ਵੀ ਹੋ ਗਿਆ, ਵੱਡੇ ਸਾਹਿਬ ਦਾ ਹੁਕਮ ਹੈ ਵੀ ਤਿੰਨੋਂ ਕੋਠੀਆਂ ਚੰਗੀ ਤਰ੍ਹਾਂ ਸਾਫ਼ ਕਰ ਦੇ। ਮਜਾਲ ਆ ਭਲਾ ਮਿੱਟੀ ਘੱਟਾ ਰਹਿ ਜੇ। ਚੰਗੀ ਤਰ੍ਹਾਂ ਸਾਫ਼ ਕਰਨ ਨੂੰ ਸਾਹਿਬ ਬਹਾਦਰ ਐ ਕਹਿੰਦੇ ਨੇ ਜਿਵੇਂ ਕੈਦੀਆਂ ਨੇ ਸਾਰੀ ਜ਼ਿੰਦਗੀ ਇੱਥੇ ਬੈਠੇ ਰਹਿਣਾ। ਉਹ ਇੱਥੇ ਬੈਠਾ ਬੰਦਾ ਭਲਾ ਮਿੱਟੀ ਘੱਟਾ ਦੇਖੂ? ਓਏ ਉਹਨੂੰ ਤਾਂ ਸਿਵਾਏ ਮੌਤ ਤੋਂ ਕੁਝ ਦਿਸਣਾ ਹੀ ਨਹੀਂ। ਚਲੋ ਸਾਨੂੰ ਕੀ ਹੈ, ਸਾਨੂੰ ਤਾਂ ਹੁਕਮ ਹੋਇਆ ਵੀ ਸਫਾਈ ਕਰਨੀ ਹੈ, ਉਹ ਆਪਾਂ ਕਰ ਦੇਣੀ ਹੈ। ਨਾਲੇ ਇਹ ਤਾਂ ਉਹ ਗੱਲ ਹੋ ਗਈ, ਅੱਗੇ ਫੌਜੀ ਲੜੇਗਾ ਭਈ ਹੋਰ ਦੱਸੋ ਸਾਨੂੰ ਕੰਮ ਕੀ ਹੈ।
ਕੰਮ ਕੁੰਮ ਵੀ ਕਰਦਾ ਹੈ ਕਿ ਗੱਲਾਂ ਹੀ ਮਾਰੀ ਜਾਂਦਾ ਹੈ? ਛੇਤੀ ਛੇਤੀ ਕਰ, ਖਾਨ ਸਾਹਿਬ ਆਉਣ ਵਾਲੇ ਨੇ।
ਉਹ ਮੈਂ ਕਿਹਾ ਜਨਾਬ, ਫਿਕਰ ਕਿਹੜੀ ਗੱਲ ਦਾ ਕਰਦੇ ਹੋ, ਲਿਸ਼ਕਾ ਦੂੰ ਕੁੱਕਿਆਂ ਦੇ ਡੋਲ ਵਾਂਗੂ। ਪਰ ਜਨਾਬ ਇੱਕ ਗੱਲ ਪੁੱਛਾਂ?
ਹਾਂ, ਪੁੱਛ।
ਪਹਿਲਾਂ ਇੱਥੇ ਸੈਂਕੜੇ ਕੈਦੀ ਆਏ ਤੇ ਸੈਂਕੜੇ ਚਲੇ ਗਏ, ਅੱਗੇ ਤੇ ਕਦੇ ਇੰਨੀਆਂ ਭਾਜੜਾਂ ਪਈਆਂ ਨਹੀਂ, ਅੱਜ ਕੀ ਗੱਲ ਹੈ?
ਉਹ ਤੈਨੂੰ ਪਤਾ ਹੈ ਇਹਨਾਂ ਕੋਠੀਆਂ ਵਿੱਚ ਕਿਹਨੇ ਰਹਿਣ ਆਉਣਾ?
ਨਾ।
ਸਰਦਾਰ ਭਗਤ ਸਿੰਘ ਤੇ ਉਹਦੇ ਸਾਥੀ ਰਾਜਗੁਰੂ ਤੇ ਸੁਖਦੇਵ ਨੇ। ਟ੍ਰਿਬਿਊਨਲ ਨੇ ਇੱਕ ਤਰਫਾ ਫੈਸਲਾ ਕਰਤਾ, ਪਰ ਐਸੇ ਨੇ ਮਾਈ ਦੇ ਲਾਲ ਅਦਾਲਤ ਜਾ ਕੇ ਪੈਰ ਨਹੀਂ ਪਾਇਆ, ਬਾਈਕਾਟ ਕਰਤਾ। ਆਖੇ ਅੰਗਰੇਜ਼ਾਂ ਦੀ ਅਦਾਲਤਾਂ 'ਚ ਇਨਸਾਫ ਨਹੀਂ ਮਿਲਦਾ, ਮੌਤ ਕਬੂਲੀ ਮੌਤ।
ਨਾ ਇੱਥੇ ਇਨਸਾਫ ਮਿਲ ਜੂ?
ਉਹ ਨਾ, ਇਨਸਾਫ ਤਾਂ ਨਹੀਂ ਮਿਲ ਜੂ ਬੋਗਿਆ, ਪਰ ਤੈਨੂੰ ਪਤਾ ਹੈ ਸਾਰੇ ਮੁਲਕ ਵਿੱਚ ਜਲਸੇ ਜਲੂਸ ਕੱਢੇ ਜਾ ਰਹੇ ਨੇ ਵੀ ਭਗਤ ਸਿੰਘ ਤੇ ਉਹਦੇ ਸਾਥੀਆਂ ਨੂੰ ਫਾਂਸੀ ਨਾ ਦਿੱਤੀ ਜਾਏ। ਤੇ ਇੱਧਰ ਜੇਲ੍ਹ ਅਧਿਕਾਰੀ ਇਸ ਗੱਲੋਂ ਡਰਦੇ ਨੇ ਵੀ ਸਾਡੇ ਸਿਰ ਕੋਈ ਜ਼ਿੰਮੇਵਾਰੀ ਨਾ ਆ ਜਾਏ। ਇਹਨਾਂ ਦਾ ਕੀ ਹੈ, ਅੜ ਜਾਣ ਤਾਂ ਨਿੱਕੀ ਜਿਹੀ ਗੱਲ ਤੇ ਅੜ ਜਾਣ। ਆਖੇ ਸਾਨੂੰ ਖਾਣਾ ਚੰਗਾ ਨਹੀਂ ਮਿਲਦਾ, ਸਾਨੂੰ ਆਹ ਸਹੂਲਤ ਚਾਹੀਦੀ ਹੈ, ਸਾਨੂੰ ਉਹ ਸਹੂਲਤ ਚਾਹੀਦੀ ਹੈ। ਅੱਗੇ ਵੇਖਿਆ ਨਹੀਂ ਮੀਆਂਵਾਲੀ ਜੇਲ੍ਹ 'ਚ ਇਹਨਾਂ ਕੀ ਸਿਆਪਾ ਪਾਇਆ ਸੀ? 114 ਦਿਨ ਭੁੱਖ ਹੜਤਾਲ ਤੇ ਰਹੇ ਸੀ ਤੇ ਉਹਨਾਂ ਦਾ ਇੱਕ ਸਾਥੀ ਜਤਿੰਦਰ ਨਾਥ ਵਿੱਚੇ ਦਮ ਤੋੜ ਗਿਆ ਸੀ।
ਫਿਰ ਤਾਂ ਬੜੇ ਕੱਬੇ ਆ ਜਨਾਬ।
ਕੱਬੇ ਹੀ ਨਹੀਂ, ਖੁੰਖਾਰ ਵੀ ਨੇ। ਦੇਖਿਆ ਨਹੀਂ ਕਿਵੇਂ ਸਾਂਡਰਸ ਦਾ ਮਿੰਟਾਂ 'ਚ ਕੌਡਾ ਚਿੱਤ ਕੀਤਾ ਸੀ?
ਨਾ ਜਨਾਬ, ਆ ਸਾਹਿਬ ਬਹਾਦਰ ਨੇ ਕੀ ਪੰਗਾ ਕਰਤਾ ਸੀ?
ਉਹ ਲਾਲਾ ਲਾਜਪਤ ਰਾਏ ਮਰ ਗਿਆ ਸੀ ਨਾ ਡਿਪਟੀ ਸਾਹਿਬ ਦੀਆਂ ਡਾਂਗਾਂ ਨਾਲ। ਇਹ ਕਹਿੰਦੇ ਅਸੀਂ ਬਦਲਾ ਜ਼ਰੂਰ ਲੈਣਾ।
ਬੱਲੇ ਉਹ ਮਾਂ ਦੇ ਸ਼ੇਰ ਬੱਗਿਓ।
ਚੁੱਪ ਕਰ ਓਏ, ਮੈਨੂੰ ਵੀ ਮਰਵਾਏਗਾ।
ਕੁਝ ਵੀ ਆ ਜਨਾਬ, ਕੰਮ ਤਾਂ ਸੂਰਮੇ ਵਾਲਾ ਕੀਤਾ ਨਾ।
ਚੁੱਪ ਕਰ ਓਏ।
ਮੇਰਾ ਰੰਗ ਦੇ ਬਸੰਤੀ ਚੋਲਾ, ਮਾਏ ਰੰਗ ਦੇ, ਮੇਰਾ ਰੰਗ ਦੇ ਬਸੰਤੀ ਚੋਲਾ, ਮਾਏ ਰੰਗ ਦੇ
ਲੱਗਦਾ ਖਾਨ ਸਾਹਿਬ ਆ ਗਏ।
ਚੋਲਾ ਮਾਏ, ਰੰਗ ਦੇ ਬਸੰਤੀ ਚੋਲਾ, ਮੇਰਾ ਰੰਗ ਦੇ, ਮੇਰਾ ਰੰਗ ਦੇ।
ਕੀ ਗੱਲ ਖਾਨ ਸਾਹਿਬ, ਇੰਨੇ ਗਮਗੀਨ ਕਿਉਂ? ਚੁੱਪ ਕਿਉਂ ਹੋ? ਕੀ ਸਾਡੇ ਕੋਲੋਂ ਕੋਈ ਗੁਸਤਾਖੀ ਹੋ ਗਈ ਹੈ? ਪਰ ਸਾਨੂੰ ਤਾਂ ਤੁਹਾਡੇ ਖਿਲਾਫ ਕੋਈ ਸ਼ਿਕਵਾ ਨਹੀਂ, ਸਗੋਂ ਮੈਂ ਤੇ ਮੇਰੇ ਸਾਥੀ ਆਪ ਜੀ ਵੱਲੋਂ ਦਿੱਤੇ ਸੁਝਾਅ ਲਈ ਪੂਰੇ ਸਤਿਕਾਰ।
ਸਰਦਾਰ ਭਗਤ ਸਿੰਘ, ਤੁਸੀਂ ਮੁਲਕ ਦੇ ਬਹਾਦਰ ਤੇ ਆਲਾ ਸੰਗਰਾਮੀ ਹੋ। ਤੁਹਾਡੀ ਇਨਸਾਨੀਅਤ ਤੇ ਲਿਆਕਤ ਦੀ ਦਾਦ ਤਾਂ ਦੁਸ਼ਮਣ ਵੀ ਦਿੰਦੇ ਨੇ, ਪਰ ਬਰਖੁਰਦਾਰ, ਇਹ ਜਵਾਨੀ ਇਸ ਸਜ਼ਾ ਦੇ ਕਾਬਿਲ ਨਹੀਂ।
ਖਾਨ ਸਾਹਿਬ, ਜੋਬਨ ਉੱਤੇ ਇਹ ਕਾਰਨਾਮਾ ਕੀਤਾ ਜਾ ਸਕਦਾ ਹੈ। ਬੁੱਢੇ ਲੀਡਰਾਂ 'ਚ ਮਰਨ ਦਾ ਹੌਸਲਾ ਕਿੱਥੇ? ਉਹ ਤੇ ਬਸ ਗੋਲ ਮੇਜ਼ ਕਾਨਫਰੰਸਾਂ ਕਰਨ ਜੋਗੇ ਨੇ। ਇਹ ਕੰਮ ਨੌਜਵਾਨਾਂ ਦੇ ਹਿੱਸੇ ਆਇਆ।
ਪਰ ਦੇਸ਼ ਨੂੰ ਤੁਹਾਡੇ ਜਿਹੇ ਨੌਜਵਾਨਾਂ ਦੀ ਲੋੜ ਹੈ।
ਅਸੀਂ ਦੇਸ਼ ਦੀ ਲੋੜ ਪੂਰੀ ਕਰ ਰਹੇ ਹਾਂ।
ਮਰ ਕੇ?
ਨਹੀਂ, ਜੀ ਕੇ। ਅਸੀਂ ਆਪਣੇ ਹਿੱਸੇ ਦਾ ਕੰਮ ਮੁਕਾ ਦਿੱਤਾ ਹੈ। ਜੋ ਪਿੱਛੇ ਰਹਿ ਗਏ ਨੇ ਉਹ ਆਪਣਾ ਫਰਜ਼ ਨਿਭਾਉਣਗੇ।
ਸਰਦਾਰ ਭਗਤ ਸਿੰਘ, ਮੈਂ ਤੁਹਾਨੂੰ ਅਪੀਲ ਕਰਨ ਦੀ ਸਲਾਹ ਦਿਆਂਗਾ।
ਮੈਂ ਤੁਹਾਡੇ ਹਮਦਰਦੀ ਲਈ ਸ਼ੁਕਰਗੁਜ਼ਾਰ ਹਾਂ ਖਾਨ ਸਾਹਿਬ, ਪਰ ਤੁਸੀਂ ਨਹੀਂ ਸਮਝ ਰਹੇ ਤੁਸੀਂ ਸਾਨੂੰ ਕੀ ਕਰਨ ਦੀ ਸਲਾਹ ਦੇ ਰਹੇ ਹੋ। ਤੁਸੀਂ ਸਾਡਾ ਮਨੋਰਥ ਨਹੀਂ ਸਮਝ ਸਕੇ। ਅਸੀਂ ਮੌਤ ਦੀ ਸਜ਼ਾ ਤੋਂ ਬਚਣ ਲਈ ਅਦਾਲਤ ਦੇ ਰਾਹ ਵਿੱਚ ਰੋਕਾ ਨਹੀਂ ਸੀ ਪਾ ਰਹੇ, ਸਗੋਂ ਆਪਣੇ ਢੰਗ ਨਾਲ ਕੌਮੀ ਜਾਗਰਤੀ ਦਾ ਪ੍ਰਚਾਰ ਕਰ ਰਹੇ ਸੀ ਤੇ ਅੰਗਰੇਜ਼ੀ ਹਕੂਮਤ ਦਾ ਮਖੌਲ ਉਡਾ ਰਹੇ ਸੀ।
ਮੇਰਾ ਮਤਲਬ ਇਹ ਨਹੀਂ ਸੀ ਭਗਤ ਸਿੰਘ।
ਤੁਹਾਡਾ ਮਤਲਬ ਮੈਂ ਚੰਗੀ ਤਰ੍ਹਾਂ ਸਮਝਦਾ ਖਾਨ ਸਾਹਿਬ। ਤੁਸੀਂ ਸਾਨੂੰ ਦੁਸ਼ਮਣ ਤੋਂ ਭੀਖ ਮੰਗਣ ਦੀ ਸਲਾਹ ਨਾ ਦਿਓ। ਅਸੀਂ ਤਾਂ ਭਾਰਤ ਮਾਂ ਦੀ ਆਜ਼ਾਦੀ ਦਾ ਨੀਂਹ ਪੱਥਰ ਹੈ। ਜੇ ਅੱਜ ਅਸੀਂ ਇਹ ਕਮਜ਼ੋਰੀ ਵਿਖਾ ਗਏ ਤਾਂ ਆਉਣ ਵਾਲੀਆਂ ਨਸਲਾਂ ਸਾਨੂੰ ਕਦੇ ਕੁਝ ਮਾਫ ਨਹੀਂ ਕਰ ਸਕਣਗੀਆਂ। ਜੇ ਅੱਜ ਦੇਸ਼ ਦਾ ਕੋਈ ਸਵਾਰ ਸਕਦੀ ਹੈ ਤਾਂ ਸਾਡੀ ਮੌਤ ਹੀ ਹੈ।
ਮੈਂ ਤੁਹਾਨੂੰ ਨਹੀਂ ਸਮਝਾ ਸਕਦਾ ਭਗਤ ਸਿੰਘ। ਜੇਲ੍ਹ ਦਾ ਜੇਲਰ ਹੋਣ ਦੇ ਨਾਤੇ ਮੈਂ ਜੋ ਕੁਝ ਵੀ ਕਹਿ ਰਿਹਾ, ਉਹ ਕਾਨੂੰਨ ਦੀਆਂ ਨਜ਼ਰਾਂ ਵਿੱਚ ਸੰਗੀਨ ਜੁਰਮ ਹੈ ਤੇ ਮੈਂ ਪਹਿਲਾਂ ਹੀ ਬਹੁਤ ਕੁਝ ਕਹਿ ਚੁੱਕਿਆ। ਮੈਂ ਤਾਂ ਇਹ ਸੋਚ ਕੇ ਕੰਬ ਜਾਂਦਾ ਕਿ ਜਿਸ ਜੇਲ੍ਹ ਦੀ ਫਾਂਸੀ ਦੇ ਤਖਤੇ ਤੇ ਤੁਸੀਂ ਹੋਵੋ ਤੇ ਮੈਂ ਉਸ ਜੇਲ੍ਹ ਦਾ ਜੇਲਰ ਹੋਵਾਂ। ਨਹੀਂ ਭਗਤ ਸਿੰਘ, ਨਹੀਂ। ਜ਼ਰਾ ਠੰਡੇ ਦਿਲ ਨਾਲ ਸੋਚੋ।
ਖਾਨ ਸਾਹਿਬ, ਪਹਿਲਾਂ ਤੁਸੀਂ ਮੇਰੇ ਤੇ ਇੰਨੀ ਮਿਹਰਬਾਨੀ ਕਰਦੇ ਹੋ ਕਿ ਜਿਹੜੀਆਂ ਕਿਤਾਬਾਂ ਮੇਰੇ ਬੈਗ ਵਿੱਚ ਰਹਿ ਗਈਆਂ, ਉਹਨਾਂ ਨੂੰ ਮੇਰੇ ਤੱਕ ਪਹੁੰਚਾ ਦਿਓ।
ਜੀ।
ਆਸਾਂ ਮੌਤ ਨੂੰ ਗਲੇ ਹੈ ਲਾਇਆ, ਆਸਾਂ ਮੌਤ ਨੂੰ ਗਲੇ ਹੈ ਲਾਇਆ, ਇਹ ਕੌਮ ਵਿੱਚ ਜਿੰਦ ਪੈ ਜਾਏ। ਆਸਾਂ ਮੌਤ ਨੂੰ, ਆਸਾਂ ਮੌਤ ਨੂੰ, ਆਸਾਂ ਮੌਤ ਨੂੰ।
ਵਾਹਿਗੁਰੂ ਜੀ ਕੀ ਫਤਿਹ ਸਰਦਾਰਾ। ਸਰਦਾਰ ਜੀ, ਸਫਾਈ ਕਰਨੀ ਸੀ। ਸਰਦਾਰ ਜੀ, ਸਤਿ ਸ੍ਰੀ ਅਕਾਲ।
ਤੇ ਇਸ ਤਰ੍ਹਾਂ ਮਜ਼ਦੂਰ ਜਮਾਤ ਸਰਮਾਏਦਾਰ ਤੇ ਵਾਰ ਕਰੇਗੀ ਤੇ ਉਸ ਦਾ ਮਲੀਆਮੇਟ ਕਰ ਦੇਵੇਗੀ।
ਮੇਰੇ ਤੋਂ ਗਲਤੀ ਹੋ ਗਈ ਸਰਦਾਰਾ, ਮੈਂ ਤਾਂ ਸਫਾਈ ਕਰਨ ਆਇਆ ਸੀ।
ਕੀ ਗੱਲ, ਤੂੰ ਕੰਬੀ ਕਿਉਂ ਜਾ ਰਿਹਾ?
ਤੂੰ ਮਲੀਆਮੇਟ ਕਰਨ ਦੀਆਂ ਧਮਕੀਆਂ ਕਿਉਂ ਦੇ ਰਿਹਾ?
ਧਮਕੀਆਂ?
ਹਾਂ, ਦੇਖੀ ਸਰਦਾਰਾ, ਮੇਰਾ ਕੰਘਾ ਜਿਹਾ ਨਾ ਕਰਦੀਂ।
ਬੈਠ ਜਾ।
ਬੈਠ ਗਿਆ।
ਯਾਰ, ਆਰਾਮ ਨਾਲ ਬੈਠ।
ਬਸ ਤੂੰ ਮੇਰੇ ਤੇ ਮਿਹਰਬਾਨੀ ਰੱਖ ਸਰਦਾਰਾ।
ਯਾਰ, ਤੂੰ ਇੰਨਾ ਡਰਦਾ ਕਿਉਂ ਮੇਰੇ ਤੋਂ?
ਸਰਦਾਰਾ, ਤੇਰੇ ਤੋਂ ਸਾਰੇ ਡਰਦੇ ਨੇ। ਤੂੰ ਸਾਹਿਬ ਬਹਾਦਰ ਦਾ ਲਿਹਾਜ਼ ਨਹੀਂ ਕੀਤਾ, ਠਾਹ ਗੋਲੀ ਕੱਢ ਮਾਰੀ। ਮੈਂ ਕਿਸ ਬਾਗ ਦੀ ਮੂਲੀ ਆ? ਤੂੰ ਹੱਸ ਵੀ ਲੈਂਦਾ?
ਕਿਉਂ, ਮੈਨੂੰ ਹੱਸਣਾ ਨਹੀਂ ਆਉਂਦਾ?
ਨਹੀਂ, ਮੈਂ ਤਾਂ ਸੁਣਿਆ ਤੂੰ ਬੜਾ ਖੂੰਖਾਰ ਹੈ।
ਪਰ ਤੇਰੇ ਲਈ।
ਫਿਰ ਮੈਂ ਜਾਵਾਂ?
ਕੀ ਗੱਲ, ਸਫਾਈ ਨਹੀਂ ਕਰਨੀ? ਨਾਂ ਕੀ ਹੈ ਤੇਰਾ?
ਨਾਂ ਤੇ ਸਰਦਾਰਾ ਮੇਰਾ ਗੋਗਾ ਹੈ, ਪਰ ਤੈਨੂੰ ਕੰਮ ਦੀ ਗੱਲ ਦੱਸਾਂ?
ਹਾਂ।
ਮੇਰੇ ਮੋਢੇ ਤੋਂ ਆਪਣਾ ਹੱਥ ਚੁੱਕ ਲੈ।
ਕਿਉਂ?
ਪਿੱਟਿਆ ਜਾਵੇਂਗਾ।
ਪਿੱਟਿਆ ਜਾਵਾਂਗਾ?
ਸਰਦਾਰਾ, ਅਸੀਂ ਨੀਵੀਂ ਜਾਤੀ ਦੇ ਲੋਕ ਹੁੰਦੇ ਆ।
ਨੀਵੀਂ ਜਾਤੀ ਦੇ ਲੋਕ? ਮੈਂ ਕੁਝ ਸਮਝਿਆ ਨਹੀਂ।
ਅਸੀਂ ਲੋਕਾਂ ਦਾ ਗੰਦ ਚੁੱਕ ਕੇ ਗੁਜ਼ਾਰਾ ਕਰਦੇ ਆ।
ਗੰਦ ਚੁੱਕਣਾ ਕੋਈ ਨੀਵੀਂ ਜਾਤੀ ਦਾ ਹੋ ਜਾਂਦਾ? ਮਾਂ ਸਾਡਾ ਬਚਪਨ ਵਿੱਚ ਗੰਦ ਚੁੱਕਦੀ ਹੈ, ਕੀ ਉਹ ਨਾਮ ਮਾਂ ਨਹੀਂ ਰਹਿੰਦੀ? ਕੀ ਉਹ ਨੀਵੀਂ ਜਾਤੀ ਦੀ ਹੋ ਜਾਂਦੀ ਹੈ? ਕੀ ਗੱਲ, ਚੁੱਪ ਕਿਉਂ ਹੋ ਗਿਆ?
ਤੇਰਾ ਵੀ ਸਰਦਾਰਾ ਕੁਝ ਨਹੀਂ ਪਤਾ ਲੱਗਦਾ, ਨਾਲੇ ਘੂਰੀ ਜਾਂਦਾ, ਨਾਲੇ ਪੁਚਕਾਰੀ ਜਾਂਦਾ।
ਜੁਗ ਬੀਤ ਗਏ ਕਿਸੇ ਨਾ ਬਿਰਖਾ ਦੇ, ਜੁਗ ਬੀਤ ਗਏ ਕਿਸੇ ਨਾ ਬਿਰਖਾ ਦੇ, ਤੂੰ ਕਿਹੜਾ ਰਾਮ ਆ ਗਿਆ। ਜੁਗ ਬੀਤ ਗਏ ਹਾਏ, ਜੁਗ ਬੀਤ ਗਏ ਹਾਏ, ਜੁਗ।
ਸਰਦਾਰ ਭਗਤ ਸਿੰਘ, ਤੁਹਾਡੇ ਵਕੀਲ ਪ੍ਰਾਣਨਾਥ ਮਹਿਤਾ ਜੀ ਤਸ਼ਰੀਫ ਲਿਆ ਰਹੇ ਨੇ।
ਆਹੋ ਮਹਿਤਾ ਸਾਹਿਬ, ਕੀ ਗੱਲ, ਇੰਨੇ ਉਦਾਸ ਜਿਹੇ ਕਿਉਂ ਲੱਗਦੇ ਆ?
ਇਸ ਫੈਸਲੇ ਤੋਂ ਬਾਅਦ ਤਾਂ ਕੋਈ ਦੁਸ਼ਮਣ ਹੀ ਖੁਸ਼ ਹੋ ਸਕਦਾ, ਭਗਤ ਸਿੰਘ।
ਪਰ ਸਾਡੇ ਲਈ ਤਾਂ ਨਾ ਖੁਸ਼ ਹੋਣ ਵਾਲੀ ਕੋਈ ਗੱਲ ਨਹੀਂ। ਸਾਨੂੰ ਤਾਂ ਇਸ ਬਾਰੇ ਪਹਿਲਾਂ ਹੀ ਪਤਾ ਸੀ, ਇਸ ਲਈ ਅਸੀਂ ਮੌਤ ਦੀ ਸਜ਼ਾ ਨੂੰ ਖਿੜੇ ਮੱਥੇ ਪ੍ਰਵਾਨ ਕਰ ਚੁੱਕੇ ਹਾਂ। ਹਾਂ, ਤੁਸੀਂ ਦੱਸੋ, ਤੁਸੀਂ ਕਿਵੇਂ ਆਏ ਹੋ?
ਮੈਂ ਡਿਫੈਂਸ ਕੌਂਸਲ ਵੱਲੋਂ ਖਾਸ ਮਿਸ਼ਨ ਤੇ ਆਇਆ।
ਇਸ ਤੋਂ ਪਹਿਲਾਂ ਤੁਸੀਂ ਆਪਣੀ ਗੱਲ ਕਰੋ ਮਹਿਤਾ ਸਾਹਿਬ, ਮੈਂ ਆਪਣੇ ਵੱਲੋਂ ਤੇ ਆਪਣੇ ਸਾਰੇ ਸਾਥੀਆਂ ਵੱਲੋਂ ਡਿਫੈਂਸ ਕੌਂਸਲ ਦਾ ਤਹਿ ਦਿਲੋਂ ਧੰਨਵਾਦ ਕਰਦਾ ਹਾਂ। ਸਾਡੇ ਵੱਲੋਂ ਕਿਚਲੂ ਸਾਹਿਬ, ਸ਼੍ਰੀ ਦੁਨੀ ਚੰਦ, ਸਰਦੂਲ ਸਿੰਘ ਕਮਿਸ਼ਨਰ, ਸਤਿਆਪਾਲ ਅਤੇ ਡਾਕਟਰ ਗੋਪੀ ਚੰਦ ਭਾਰਗਵ ਸਮੇਤ ਸਾਰੇ ਮੈਂਬਰਾਂ ਦਾ ਤਹਿ ਦਿਲੋਂ ਧੰਨਵਾਦ ਕਰਨਾ। ਉਹਨਾਂ ਨੇ ਮੁਕੱਦਮੇ ਡਟ ਕੇ ਪੈਰਵੀ ਨਹੀਂ ਕੀਤੀ, ਸਗੋਂ ਦੂਰ ਦਰਾਜ ਤੋਂ ਆਏ ਮੁਲਾਕਾਤੀਆਂ ਦੀ ਰਿਹਾਇਸ਼ ਤੇ ਖਾਣ ਪੀਣ ਦਾ ਪ੍ਰਬੰਧ ਵੀ ਕੀਤਾ। ਹਾਂ, ਹੁਣ ਤੁਸੀਂ ਦੱਸੋ, ਤੁਸੀਂ ਕੀ ਖਾਸ ਸੁਨੇਹਾ ਲੈ ਕੇ ਆਏ ਹੋ?
ਡਿਫੈਂਸ ਕੌਂਸਲ ਨੇ ਫੈਸਲਾ ਕੀਤਾ ਕਿ ਰਹਿਮ ਦੀ ਅਪੀਲ ਕੀਤੀ ਜਾਵੇ।
ਤੁਸੀਂ ਆਪਣੀ ਗੱਲ ਕਰੋ ਮਹਿਤਾ ਸਾਹਿਬ।
ਭਗਤ ਸਿੰਘ, ਤੁਸੀਂ ਇਹ ਗੱਲ ਤਾਂ ਮੰਨਦੇ ਹੋ ਨਾ ਕਿ ਗਾਂਧੀ ਜੀ ਤੁਹਾਡੇ ਲਈ ਬਹੁਤ ਕੋਸ਼ਿਸ਼ਾਂ ਕਰ ਰਹੇ ਨੇ ਤੇ ਉਹਨਾਂ ਦੇ ਯਤਨ ਸਫਲ ਹੋ ਸਕਦੇ ਨੇ ਜੇ ਉਹਨਾਂ ਨੂੰ ਤੁਹਾਡਾ ਸਹਿਯੋਗ ਮਿਲੇ ਤਾਂ?
ਗਾਂਧੀ ਸਾਡੇ ਕੋਲੋਂ ਕਿਸੇ ਕਿਸਮ ਦਾ ਸਹਿਯੋਗ ਚਾਹੁੰਦੇ ਨੇ?
ਭਗਤ ਸਿੰਘ, ਤੁਸੀਂ ਇਹ ਗੱਲ ਤਾਂ ਮੰਨਦੇ ਹੋ ਨਾ ਕਿ ਹਿੰਦੁਸਤਾਨ ਦੀ ਆਜ਼ਾਦੀ ਬਹੁਤੀ ਦੂਰ ਨਹੀਂ?
ਬਿਲਕੁਲ, ਇਹੀ ਵਿਸ਼ਵਾਸ ਤੇ ਸਾਡੀ ਪ੍ਰੇਰਕ ਸ਼ਕਤੀ ਬਣਿਆ ਹੋਇਆ ਹੈ।
ਤਾਂ ਫਿਰ ਆਜ਼ਾਦ ਭਾਰਤ ਨੂੰ ਤੁਹਾਡੀ ਜ਼ਰੂਰਤ ਹੈ, ਬਹੁਤ ਜ਼ਿਆਦਾ ਜ਼ਰੂਰਤ। ਨਾਲੇ ਨਵੇਂ ਭਾਰਤ ਦਾ ਨਿਰਮਾਣ ਤੁਹਾਡੇ ਚੰਗਾ ਹੋਰ ਕੌਣ ਕਰ ਸਕਦਾ?
ਕੀ ਸ਼ੇਖ ਚਿੱਲੀ ਵਾਲੀਆਂ ਗੱਲਾਂ ਕਰੀਆਂ ਨੇ ਮਹਿਤਾ ਸਾਹਿਬ, ਅਸੀਂ ਤਾਂ ਭਾਰਤ ਮਾਂ ਦੀ ਆਜ਼ਾਦੀ ਦੇ ਪਰਵਾਨੇ ਆ। ਉੱਪਰ ਵਾਲੀ ਇਮਾਰਤ ਤਾਂ ਬਾਅਦ ਵਾਲੇ ਲੋਕ ਬਣਾਉਣਗੇ, ਉਹਦਾ ਫਿਕਰ ਕਰਨਾ ਸਾਡਾ ਕੰਮ ਨਹੀਂ।
ਠੀਕ ਹੈ ਮੇਰੇ ਬਹਾਦਰ ਦੋਸਤ, ਇਸ ਇਮਾਰਤ ਦੀ ਨੀਂਹ ਤੁਸੀਂ ਰੱਖੀ ਹੈ। ਜੋ ਨੀਂਹ ਰੱਖਦਾ ਉਹੀ ਇਮਾਰਤ ਦੀ ਮਜ਼ਬੂਤੀ ਦਾ ਠੀਕ ਅਨੁਮਾਨ ਲਗਾ ਸਕਦਾ। ਇਸ ਲਈ ਉੱਪਰਲੀ ਇਮਾਰਤ ਵੀ ਤੁਸੀਂ ਬਣਾਓਗੇ।
ਬਸ ਇਹੋ ਸੁਨੇਹਾ ਡਿਫੈਂਸ ਕੌਂਸਲ ਦਾ?
ਜੀ ਹਾਂ।
ਹਾਂ।
ਭਗਤ ਸਿੰਘ, ਤੁਸੀਂ ਮੇਰੀ ਗੱਲ ਨੂੰ ਗੰਭੀਰਤਾ ਨਾਲ ਨਹੀਂ ਲੈ ਰਹੇ। ਚਲੋ ਛੱਡੋ, ਮੈਨੂੰ ਇੱਕ ਗੱਲ ਦਾ ਜਵਾਬ ਦਿਓ।
ਕਿਸ ਗੱਲ ਦਾ?
ਕਿ ਤੁਹਾਡਾ ਆਪਣੇ ਜੀਵਨ ਤੇ ਇੱਕ ਵਿਅਕਤੀਗਤ ਅਧਿਕਾਰ ਹੈ ਜਾਂ ਤੁਸੀਂ ਆਪਣੇ ਜੀਵਨ ਨੂੰ ਦੇਸ਼ ਦੀ ਅਮਾਨਤ ਮੰਨਦੇ ਹੋ?
ਵਕੀਲਾਂ ਵਾਲੀ ਗੱਲ ਛੱਡੋ ਮਹਿਤਾ ਸਾਹਿਬ, ਸਿੱਧੇ ਤੌਰ ਤੇ ਦੱਸੋ ਤੁਸੀਂ ਕਹਿਣਾ ਕੀ ਚਾਹੁੰਦੇ ਹੋ?
ਮੈਂ ਇਹ ਕਹਿਣਾ ਚਾਹੁੰਦਾ ਕਿ ਤੁਹਾਡਾ ਜੀਵਨ ਦੇਸ਼ ਦੀ ਅਮਾਨਤ ਹੈ ਤੇ ਦੇਸ਼ ਦੀ ਜਨਤਾ ਇਹ ਚਾਹੁੰਦੀ ਹੈ ਕਿ ਤੁਸੀਂ ਗਾਂਧੀ ਦੇ ਹੱਥ ਮਜ਼ਬੂਤ ਕਰਨ ਲਈ ਵਾਇਸਰਾਏ ਦੇ ਨਾਮ ਇੱਕ ਰਹਿਮ ਦੀ ਅਪੀਲ ਭੇਜੋ।
ਤੁਸੀਂ ਕਿੱਦਾਂ ਦੀ ਰਹਿਮ ਦੀ ਅਪੀਲ ਚਾਹੁੰਦੇ ਹੋ?
ਮੈਨੂੰ ਗਲਤ ਨਾ ਸਮਝ ਮੇਰੇ ਬਹਾਦਰ ਦੋਸਤ, ਅਸੀਂ ਅਜਿਹੀ ਕੋਈ ਗੱਲ ਨਹੀਂ ਕਰਨਾ ਚਾਹੁੰਦੇ ਜਿਸ ਨਾਲ ਤੁਹਾਡੀ ਬਹਾਦਰੀ ਨੂੰ ਵੱਟਾ ਲੱਗੇ। ਅੱਜ ਰਾਤ ਮੀਟਿੰਗ ਵਿੱਚ ਅਸੀਂ ਇੱਕ ਡਰਾਫਟ ਤਿਆਰ ਕਰਾਂਗੇ ਜਿਹੜਾ ਮੈਂ ਕੱਲ੍ਹ ਤੁਹਾਡੇ ਪਾਸ ਲੈ ਆਵਾਂਗਾ।
ਰਹਿਮ ਦੀ ਅਪੀਲ ਤਾਂ ਅਸੀਂ ਤਿਆਰ ਕਰ ਲਈ ਮਹਿਤਾ ਸਾਹਿਬ, ਪਰ ਇਸ ਵਿੱਚ ਕੋਈ ਸ਼ੱਕ ਨਹੀਂ ਕਿ ਸਾਡੇ ਮੁਕੱਦਮੇ ਨੇ ਤੁਹਾਨੂੰ ਇੱਕ ਸਫਲ ਵਕੀਲ ਜ਼ਰੂਰ ਬਣਾ ਦਿੱਤਾ ਹੈ। ਯਾਦ ਰੱਖਣਾ, ਦੋਸਤਾਂ ਦਾ ਅਹਿਸਾਨ ਨਾ ਭੁੱਲਣਾ।
ਐਡਾ ਕਠੋਰ ਮਖੌਲ ਨਾ ਕਰ ਯਾਰ।
ਕੀ ਗੱਲ, ਤੁਹਾਨੂੰ ਇਸ ਵਿੱਚ ਸ਼ੱਕ ਹੈ?
ਨਹੀਂ, ਚੱਲ ਛੱਡ, ਵਿਖਾ ਮੈਨੂੰ ਕਿੱਥੇ ਰਹਿਮ ਦੀ ਅਪੀਲ।
ਰਹਿਮ ਦੀ ਅਪੀਲ ਤਾਂ ਵਾਇਸਰਾਏ ਨੂੰ ਭੇਜੀ ਵੀ ਜਾ ਚੁੱਕੀ ਹੈ, ਪਰ ਇੱਕ ਮਿੰਟ, ਮੇਰੇ ਕੋਲ ਉਹਦੀ ਇੱਕ ਕਾਪੀ ਹੈਗੀ ਹੈ, ਆ ਲਓ ਉਹਦੀ ਇੱਕ ਨਕਲ।
ਸਾਡੇ ਵਿਰੁੱਧ ਸਭ ਤੋਂ ਵੱਡਾ ਦੋਸ਼ ਇਹ ਲਗਾਇਆ ਗਿਆ ਹੈ ਕਿ ਅਸੀਂ ਸਮਰਾਟ ਜਾਰਜ ਪੰਜਵੇਂ ਵਿਰੁੱਧ ਸੰਘਰਸ਼ ਕੀਤਾ ਹੈ। ਅਦਾਲਤ ਦੇ ਇਸ ਨਿਰਣੇ ਤੋਂ ਦੋ ਗੱਲਾਂ ਸਪਸ਼ਟ ਹੋ ਜਾਂਦੀਆਂ ਨੇ। ਪਹਿਲੀ ਇਹ ਕਿ ਅੰਗਰੇਜ਼ੀ ਕੌਮ ਅਤੇ ਭਾਰਤੀ ਜਨਤਾ ਵਿਚਕਾਰ ਸੰਘਰਸ਼ ਚੱਲ ਰਿਹਾ ਹੈ ਤੇ ਦੂਸਰੀ ਇਹ ਕਿ ਅਸੀਂ ਨਿਸ਼ਚਿਤ ਰੂਪ ਵਿੱਚ ਇਸ ਯੁੱਧ ਵਿੱਚ ਭਾਗ ਲਿਆ ਹੈ, ਇਸ ਲਈ ਅਸੀਂ ਜੰਗੀ ਕੈਦੀ ਹਾਂ।
ਤੁਸੀਂ ਤਾਂ ਇਸ ਨੂੰ ਵਕੀਲਾਂ ਨੂੰ ਭੁੱਖ ਲੱਗਦਾ ਮਹਿਤਾ ਸਾਹਿਬ। ਸਾਡੀ ਅਪੀਲ ਅਸੀਂ ਏਦਾਂ ਪੜ੍ਹੀ ਜਾਏਗੀ। ਅਸੀਂ ਇਹ ਕਹਿਣਾ ਚਾਹੁੰਦੇ ਹਾਂ ਕਿ ਯੁੱਧ ਛਿੜਿਆ ਹੋਇਆ ਹੈ ਤੇ ਲੜਾਈ ਉਦੋਂ ਤੱਕ ਚੱਲਦੀ ਰਹੇਗੀ ਜਦੋਂ ਤੱਕ ਸ਼ਕਤੀਸ਼ਾਲੀ ਵਿਅਕਤੀ ਭਾਰਤੀ ਜਨਤਾ ਅਤੇ ਮਿਹਨਤਕਸ਼ਾਂ ਦੀ ਆਮਦਨ ਦੇ ਸਾਧਨ ਤੇ ਆਪਣਾ ਅਧਿਕਾਰ ਰੱਖਣਗੇ, ਭਾਵੇਂ ਅਜਿਹੇ ਵਿਅਕਤੀ ਅੰਗਰੇਜ਼ ਪੂੰਜੀਪਤੀ ਹੋਣ ਜਾਂ ਭਾਰਤੀ ਪੂੰਜੀਪਤੀ, ਜਿਨ੍ਹਾਂ ਨੇ ਆਪਸ ਵਿੱਚ ਮਿਲ ਕੇ ਲੁੱਟ ਮਚਾ ਰੱਖੀ ਹੈ, ਭਾਵੇਂ ਸ਼ੁੱਧ ਭਾਰਤੀ ਪੂੰਜੀਪਤੀਆਂ ਰਾਹੀਂ ਗਰੀਬਾਂ ਦਾ ਖੂਨ ਚੂਸਿਆ ਜਾ ਰਿਹਾ ਹੋਵੇ।
ਇਹ ਅਪੀਲ ਹੈ, ਅਪੀਲ ਤੇ ਭਾਸ਼ਣ ਵਿੱਚ ਫਰਕ ਹੁੰਦਾ ਭਗਤ ਸਿੰਘ।
ਅੱਛਾ, ਤਾਂ ਅਸੀਂ ਅਪੀਲ ਦਾ ਹਿੱਸਾ ਸੁਣਨਾ ਚਾਹੁੰਦੇ ਹਾਂ, ਤਾਂ ਸੁਣੋ। ਅਸੀਂ ਆਪ ਜੀ ਨੂੰ ਪ੍ਰਾਰਥਨਾ ਕਰਨੀ ਚਾਹੁੰਦੇ ਹਾਂ ਕਿ ਆਪ ਜੀ ਦੀ ਸਰਕਾਰ ਦੀ ਇੱਕ ਅਦਾਲਤ ਦੇ ਫੈਸਲੇ ਅਨੁਸਾਰ ਸਾਡੇ ਵਿਰੁੱਧ ਜੰਗ ਜਾਰੀ ਰੱਖਣ ਦਾ ਦੋਸ਼ ਹੈ, ਜਿਸ ਦੇ ਆਧਾਰ ਤੇ ਅਸੀਂ ਜੰਗੀ ਕੈਦੀ ਹਾਂ। ਅਸੀਂ ਆਪ ਜੀ ਨੂੰ ਬੇਨਤੀ ਕਰਦੇ ਹਾਂ ਕਿ ਸਾਡੇ ਨਾਲ ਜੰਗੀ ਕੈਦੀਆਂ ਵਰਗਾ ਹੀ ਸਲੂਕ ਕੀਤਾ ਜਾਵੇ, ਸਾਨੂੰ ਫਾਂਸੀ ਦੇਣ ਦੀ ਬਜਾਏ ਗੋਲੀ ਨਾਲ ਉਡਾ ਦਿੱਤਾ ਜਾਵੇ।
ਭਗਤ ਸਿੰਘ,
ਆਸਾ ਰਹਿਮ ਨਾ ਜ਼ੁਲਮ ਤੋਂ ਮੰਗਣਾ, ਆਸਾ ਰਹਿਮ ਨਾ ਜ਼ੁਲਮ ਤੋਂ ਮੰਗਣਾ, ਬੰਦ ਬੰਦ ਕੱਟ ਜਾਵਣਾ। ਆਸਾਂ ਰਹਿਮ ਨਾ, ਆਸਾਂ ਰਹਿਮ ਨਾ।
ਵਾਹਿਗੁਰੂ ਜੀ ਕੀ ਫਤਿਹ ਸਰਦਾਰਾ।
ਉਹ ਫਤਿਹ ਫਤਿਹ ਹੋ ਗਿਆ। ਇੱਧਰ ਆ, ਮੇਰੀ ਗੱਲ ਸੁਣ।
ਸਰਦਾਰਾ, ਪਹਿਲਾਂ ਮੈਂ ਸਫਾਈ ਕਰਦਾ।
ਉਹ ਸਫਾਈ ਵੀ ਹੁੰਦੇ ਉਹ ਆ ਜਾਵੇ, ਪਹਿਲਾਂ ਗੱਲ ਸੁਣ ਮੇਰੀ।
ਸਰਦਾਰਾ, ਬੇਤ ਲੱਗਣੀ ਹੈ।
ਹੋ ਗਿਆ, ਜ਼ਿੰਦਗੀ 'ਚ ਕਦੇ ਕੰਮ ਨਹੀਂ ਮੁੱਕਦੇ, ਜ਼ਿੰਦਗੀ ਮੁੱਕ ਜਾਂਦੀ ਹੈ। ਪਹਿਲਾਂ ਮੇਰੀ ਗੱਲ ਸੁਣ।
ਲੈ ਵੀ ਸਰਦਾਰਾ।
ਇੱਥੇ ਬੈਠ ਉੱਤੇ।
ਪਹਿਲਾਂ ਤੂੰ ਦੱਸ।
ਦੇਖ, ਮੈਂ ਤੈਨੂੰ ਸਮਝਾਉਣਾ ਚਾਹੁੰਦਾ ਹਾਂ ਕਿ ਭਾਰਤ ਦੀ ਵਰਤਮਾਨ ਲੜਾਈ ਬਹੁਤੀ ਮੱਧ ਸ਼੍ਰੇਣੀ ਦੇ ਸਿਰ ਤੇ ਲੜੀ ਜਾ ਰਹੀ ਹੈ, ਜਿਸ ਦਾ ਉਦੇਸ਼ ਸੀਮਤ ਹੈ।
ਸਰਦਾਰਾ, ਮੈਂ ਤੈਨੂੰ ਕਿੰਨੀ ਵਾਰੀ ਕਿਹਾ, ਜਦੋਂ ਮੈਨੂੰ ਕੋਈ ਗੱਲ ਸਮਝਾਉਣੀ ਹੁੰਦੀ ਨਾ, ਥੋੜਾ ਸੌਖੇ ਤਰੀਕੇ ਨਾਲ ਸਮਝਾਇਆ ਕਰ, ਵੀ ਆਹ ਭਾਰੀ ਭਾਰੀ ਗੱਲਾਂ ਮੇਰੇ ਖਾਨੇ ਨਹੀਂ ਪੈਂਦੀਆਂ।
ਬੋਗਿਆ, ਮੈਂ ਤੈਨੂੰ ਸਮਝਾਉਣਾ ਚਾਹੁੰਦਾ ਹਾਂ ਕਿ ਸਾਡੇ ਲੀਡਰ ਦੁਕਾਨਦਾਰਾਂ ਤੇ ਅੰਗਰੇਜ਼ਾਂ ਤੇ ਹੋਰ ਦਬਾਅ ਪਾ ਕੇ, ਇੰਗਲੈਂਡ ਤੇ ਹੋਰ ਦਬਾ ਕੇ ਆਪਣੇ ਲਈ ਕੁਝ ਰਿਆਇਤਾਂ ਲੈਣੀਆਂ ਚਾਹੁੰਦੇ ਨੇ, ਪਰ ਜਿੱਥੋਂ ਤੱਕ ਕਰੋੜਾਂ ਮਜ਼ਦੂਰਾਂ ਤੇ ਕਿਸਾਨਾਂ ਦਾ ਸੰਬੰਧ ਹੈ, ਜਿਹਦੇ ਤੂੰ ਵੀ ਸ਼ਾਮਲ ਹੈ, ਇਹਨਾਂ ਦੀ ਮੁਕਤੀ ਇਸ ਤਰ੍ਹਾਂ ਨਹੀਂ ਹੋ ਸਕਦੀ। ਦੇਖ, ਜੇ ਦੇਸ਼ ਲਈ ਲੜਾਈ ਲੜਨੀ ਹੈ ਤਾਂ ਮਜ਼ਦੂਰਾਂ, ਕਿਸਾਨਾਂ ਤੇ ਆਮ ਜਨਤਾ ਨੂੰ ਅੱਗੇ ਲਿਆਉਣਾ ਪਊਗਾ। ਉਹਨਾਂ ਵਿਦੇਸ਼ੀ ਜ਼ਗੀਰਦਾਰ ਦੇ ਨਾਲ ਨਾਲ ਦੇਸੀ ਜੂਲੇ ਤੋਂ ਵੀ ਛੁਟਕਾਰਾ ਪਾਉਣਾ। ਪਰ ਸਾਡੇ ਲੀਡਰਾਂ ਦਾ ਉਦੇਸ਼ ਇਹ ਨਹੀਂ ਹੈ। ਇਸ ਕਰਕੇ ਮੈਂ ਤੁਹਾਨੂੰ ਸਮਝਾਉਣਾ ਚਾਹੁੰਦਾ ਹਾਂ ਕਿ ਉਹ ਪੂਰਾ ਇਨਕਲਾਬ ਨਹੀਂ ਚਾਹੁੰਦੇ।
ਸਰਦਾਰਾ, ਨਾਲੇ ਤਾਂ ਤੂੰ ਲਾਲਾ ਜੀ ਦੀ ਮੌਤ ਦਾ ਬਦਲਾ ਲੈਣ ਕਰਕੇ ਆ ਕੋਠੀ ਲੱਗਿਆ ਬੈਠਾ, ਨਾਲੇ ਤੂੰ ਉਹਨਾਂ ਲੀਡਰਾਂ ਨੂੰ ਗਾਲਾਂ ਕੱਢੀ ਜਾਂਦਾ। ਲਾਲਾ ਜੀ ਵੀ ਤਾਂ ਉਹਨਾਂ ਲੀਡਰਾਂ ਵਿੱਚੋਂ ਇੱਕ ਸੀ।
ਇਸ ਵਿੱਚ ਬੜਾ ਫਰਕ ਹੈ ਬੇਬੇ। ਫਰਕ ਤੇ ਪਿਓ ਤੇ ਪੁੱਤ ਵਿੱਚ ਵੀ ਹੁੰਦਾ ਹੈ। ਜਵਾਨ ਪੁੱਤਾਂ ਦੀ ਮੌਜੂਦਗੀ ਵਿੱਚ ਬੁੱਢੇ ਬਾਪ ਦਾ ਦੁਸ਼ਮਣ ਵਾਰ ਕਰੇ ਤੇ ਉਹਦੀ ਸੱਟ ਨਾਲ ਦੁਸ਼ਮਣ ਮਰ ਜੇ, ਬਾਪ ਮਰ ਜੇ, ਤੇ ਫਿਰ ਵੀ ਪੁੱਤਾਂ ਦਾ ਖੂਨ ਨਾ ਉਬਲੇ ਤੇ ਆਪਣੇ ਪਿਓ ਦੀ ਮੌਤ ਦਾ ਬਦਲਾ ਲੈਣ। ਲਾਹਨਤ ਹੈ ਇਹੋ ਜਿਹੇ ਪੁੱਤਾਂ ਤੇ।
ਗੱਲ ਤਾਂ ਤੇਰੀ ਠੀਕ ਹੈ, ਪਰ ਮੈਂ ਹੋਰ ਕਹਿਣਾ, ਜੇ ਆਜ਼ਾਦੀ ਦੀ ਲੜਾਈ ਤੁਸੀਂ ਤੇ ਲੀਡਰ ਇਕੱਠੇ ਹੋ ਕੇ ਲੜ ਲਓ, ਫੇਰ ਹੀ ਠੀਕ।
ਹਾਂ। ਇਸ ਵਿੱਚ ਬੜਾ ਫਰਕ ਹੈ ਬੇਬੇ।
ਸਰਦਾਰਾ, ਮੈਂ ਤੈਨੂੰ ਕਿੰਨੀ ਵਾਰੀ ਕਿਹਾ ਕਿ ਮੈਨੂੰ ਬੇਬੇ ਨਾ ਆਖਿਆ ਕਰ, ਮੈਂ ਨੀਵੀਂ ਜਾਤ ਦਾ, ਫਿਰ ਤੂੰ ਮੈਨੂੰ ਬੇਬੇ ਕਿਉਂ ਕਹਿਣਾ?
ਬੋਗਿਆ, ਜੇ ਮੇਰੇ ਦੋ ਨੇ ਮੇਰੀ ਗੰਦਗੀ ਚ ਉੱਪਰ ਦਾ ਕੰਮ ਲਿਆ, ਇੱਕ ਮੇਰੀ ਬਚਪਨ ਦੀ ਮਾਂ ਤੇ ਦੂਜਾ ਤੂੰ ਮੇਰੀ ਜਵਾਨੀ ਦੀ ਮਾਂ। ਮੈਂ ਆਪਣੀ ਮਾਂ ਨੂੰ ਬੇਬੇ ਸੱਦਦਾ, ਫਿਰ ਤੂੰ ਵੀ ਤਾਂ ਮੇਰੀ ਬੇਬੇ ਹੋਈ ਨਾ। ਹੁਣ ਉੱਠ ਕੇ ਖੜਾ ਹੋ ਤੇ ਮੇਰੀ ਗੱਲ ਸੁਣ। ਦੇਖ, ਮੈਂ ਤੈਨੂੰ ਸਮਝਾ ਰਿਹਾ ਕਿ ਸਾਡੇ ਲੀਡਰ ਸਿਰਫ ਅੰਗਰੇਜ਼ਾਂ ਤੋਂ ਛੁਟਕਾਰਾ ਚਾਹੁੰਦੇ ਨੇ ਤੇ ਅਸੀਂ ਹਰ ਉਸ ਲੁਟੇਰੇ ਤੋਂ ਮੁਕਤੀ ਚਾਹੁੰਦੇ ਹਾਂ, ਭਾਵੇਂ ਦੇਸੀ ਹੋਵੇ ਭਾਵੇਂ ਵਿਦੇਸ਼ੀ। ਜੇ ਸਾਨੂੰ ਆਪਣੀ ਸਰਕਾਰ ਬਣਾਉਣ ਦਾ ਮੌਕਾ ਮਿਲਿਆ ਤਾਂ ਕਿਸੇ ਕੋਲ ਵੀ ਕੋਈ ਨਿੱਜੀ ਜਾਇਦਾਦ ਨਹੀਂ ਹੋਵੇਗੀ। ਦੇਸ਼ ਦਾ ਧਨ, ਦੌਲਤ, ਜ਼ਮੀਨ, ਜਾਇਦਾਦ ਲੋਕਾਂ ਦੀ ਸਾਂਝੀ ਮਲਕੀਅਤ ਹੋਵੇਗੀ।
ਸਰਦਾਰਾ, ਮੈਂ ਤੈਨੂੰ ਸਰਦਾਰਾ,
ਤੇ ਚੁੱਪ ਕਰ।
ਮੈਨੂੰ ਤਾਂ ਪਤਾ ਲੱਗਿਆ ਤੁਸੀਂ ਲੋਕ ਰੱਬ ਨੂੰ ਨਹੀਂ ਮੰਨਦੇ। ਜੇ ਤੇਰਾ ਰਾਜ ਆ ਗਿਆ, ਤੂੰ ਉਹਨਾਂ ਲੋਕਾਂ ਨਾਲ ਬਹੁਤ ਭੈੜੀ ਕਰੇਂਗਾ ਜਿਹੜੇ ਲੋਕ ਰੱਬ ਨੂੰ ਮੰਨਦੇ ਆ, ਕਿ ਨਹੀਂ?
ਤੂੰ ਰੱਬ ਨੂੰ ਮੰਨਦਾ?
ਬਈ ਆਪਾਂ ਰੱਬ ਨੂੰ ਮੰਨਦੇ ਆ।
ਉਹ ਕਿਹਾ ਕੀ ਦਿੱਤਾ ਤੈਨੂੰ ਤੇਰੇ ਰੱਬ ਨੇ? ਇਹੀ ਕਿ ਬੰਦਾ ਬੰਦੇ ਦਾ ਕੰਮ ਚੁੱਕੇ।
ਕੁਝ ਵੀ ਆਖ ਸਰਦਾਰਾ, ਰੱਬ ਆਸਰਾ ਹੁੰਦਾ ਬੰਦੇ ਦਾ।
ਇਹ ਮਨੁੱਖ ਦੀ ਪੁਰਾਣੀ ਸੋਚ ਹੈ ਬੇਬੇ, ਭੂਤ ਪ੍ਰੇਤਾਂ ਨੂੰ ਮੰਨਣ ਦਾ।
ਬਾਅਦ 'ਚ ਧਰਮੀ ਤੇ ਹਾਕਮ ਆਪਸ ਵਿੱਚ ਮਿਲ ਕੇ ਲੋਕਾਂ ਨੂੰ ਲੁੱਟਦੇ ਰਹੇ ਨੇ। ਇਹ ਤਾਂ ਸੱਚ ਹੈ ਰੱਬ ਬਾਰੇ ਜੋ ਮੈਂ ਤੇਰੇ ਨਾਲ, ਜਾਣੀ ਕਿ ਆਪਣੀ ਬੇਬੇ ਨਾਲ ਸਾਂਝਾ ਕਰ ਸਕਦਾ ਹਾਂ। ਜਿੱਥੋਂ ਤੱਕ ਇਸ ਗੱਲ ਦਾ ਸੰਬੰਧ ਹੈ ਵੀ ਸਾਡੇ ਰਾਜ ਵਿੱਚ ਧਰਮ ਬਾਰੇ ਕੀ ਨੀਤੀ ਹੋਵੇਗੀ, ਸਾਡੇ ਰਾਜ ਵਿੱਚ ਧਰਮ ਹਰ ਮਨੁੱਖ ਦੇ ਨਿੱਜੀ ਵਿਸ਼ਵਾਸ ਦੀ ਚੀਜ਼ ਹੋਏਗੀ। ਹਰ ਗੁਰੂ ਆਪਣੇ ਆਪਣੇ ਧਰਮ ਦੀ ਨਿੱਜੀ ਗੱਲ ਹੋਏਗੀ, ਪਰ ਅਸੀਂ ਇਹ ਗੱਲ ਹਰਗਿਜ਼ ਨਹੀਂ ਦਿਆਂਗੇ ਕਿ ਧਰਮ ਦੇ ਨਾਂ ਤੇ ਮਨੁੱਖ ਮਨੁੱਖ ਨੂੰ ਲੁੱਟੇ ਜਾਂ ਮਨੁੱਖ ਮਨੁੱਖ ਦਾ ਖੂਨ ਵਹਾਵੇ।
ਸਰਦਾਰਾ, ਗੁੱਸਾ ਨਾ ਕਰੀਂ, ਮੈਨੂੰ ਤੇਰੀ ਆਹ ਗੱਲ ਜਮਾਂ ਥੋਥੀ ਲੱਗੀ। ਜਿਹੜਾ ਬੰਦਾ ਆਪ ਗੋਲੀ ਚਲਾਉਣ ਲੱਗਿਆ ਜਾਂ ਬੰਬ ਸੁੱਟਣ ਲੱਗਿਆ ਦੇਰ ਨਹੀਂ ਕਰਦਾ, ਉਹ ਆਪਣੇ ਰਾਜ ਵਿੱਚ ਖੂਨ ਖਰਾਬਾ ਕਿਵੇਂ ਰੋਕ ਲੂ?
ਬੁੱਗਿਆ, ਸੱਚ ਹੈ ਕਿ ਮੈਂ ਅੱਤਵਾਦੀ ਰਿਹਾ।
ਕੀ ਰਿਹਾ?
ਮਤਲਬ ਕਿ ਖੂਨ ਖਰਾਬਾ ਕਰਕੇ ਸਰਕਾਰ ਨੂੰ ਡਰਾਉਣ ਧਮਕਾਉਣ ਵਾਲਾ ਵੀ ਠੀਕ ਹੈ, ਪਰ ਮੈਂ ਅਜਿਹਾ ਨਹੀਂ ਹਾਂ। ਮੇਰੇ ਕੋਲ ਤਾਂ ਇੱਕ ਅਲੱਗ ਵਿਚਾਰ ਨੇ, ਮੇਰੀ ਅਲੱਗ ਸੋਚ ਹੈ ਤੇ ਜਿਹਦੇ ਕੋਲ ਇੱਕ ਲੰਮਾ ਪ੍ਰੋਗਰਾਮ ਹੈ।
ਇਸ ਕਾਲ ਕੋਠੜੀ ਜਾ ਕੇ ਹਰ ਬੰਦਾ ਇਹ ਕਹਿੰਦਾ ਕਿ ਹਮ ਖੂਨ ਖਰਾਬੇ ਕੇ ਖਿਲਾਫ ਹੈ।
ਤੂੰ ਠੀਕ ਆਖਦੀ ਬੇਬੇ, ਪਰ ਭਗਤ ਸਿੰਘ ਤੇ ਇਹ ਗੱਲ ਨਹੀਂ ਢੁਕਦੀ। ਮੇਰੇ ਵਿਚਾਰ ਹੁਣ ਵੀ ਉਹੀ ਨੇ ਜਿਹੜੇ ਜੇਲੋਂ ਬਾਹਰ ਸਨ। ਮੇਰਾ ਆਦੇਸ਼ ਹੁਣ ਵੀ ਉਹੀ ਹੈ। ਮੇਰਾ ਦ੍ਰਿੜ ਵਿਸ਼ਵਾਸ ਹੈ ਕਿ ਅਸੀਂ ਬੰਬ ਤੇ ਪਿਸਤੌਲਾਂ ਕੋਈ ਬਹੁਤਾ ਲਾਭ ਪ੍ਰਾਪਤ ਨਹੀਂ ਕਰ ਸਕਦੇ। ਬੰਬ ਸੁੱਟਣਾ ਕੇਵਲ ਬੇਅਰਥ ਹੀ ਨਹੀਂ, ਬਹੁਤੀ ਵਾਰੀ ਹਾਨੀਕਾਰਕ ਹੀ ਸਾਬਤ ਹੁੰਦਾ। ਸਾਡਾ ਮੁੱਖ ਉਦੇਸ਼ ਮਜ਼ਦੂਰਾਂ ਕਿਸਾਨਾਂ ਨੂੰ ਜਥੇਬੰਦ ਕਰਨਾ। ਜੇ ਨੌਜਵਾਨ ਇਦਾਂ ਦੇ ਉਪਰਾਲੇ ਕਰਦੇ ਰਹਿਣਗੇ ਤਾਂ ਮੰਨਿਆ ਕਿ ਇੱਕ ਸਾਲ ਵਿੱਚ ਆਜ਼ਾਦੀ ਤਾਂ ਨਹੀਂ ਆਏਗੀ, ਪਰ ਭਾਰੀ ਕੁਰਬਾਨੀਆਂ ਤੇ ਤਿਆਗ ਦੇ ਔਖੇ ਇਮਤਿਹਾਨ ਵਿੱਚੋਂ ਲੰਘਣ ਪਿੱਛੋਂ ਅਸੀਂ ਬਿਨਾਂ ਕਿਸੇ ਸ਼ੱਕ ਦੇ ਜੇਤੂ ਹੋਵਾਂਗੇ। ਬੁੱਗਿਆ, ਇਨਕਲਾਬ ਜ਼ਿੰਦਾਬਾਦ!
ਇਨਕਲਾਬ ਦਾ ਮਾਰੀਏ ਨਾਰਾ, ਇਨਕਲਾਬ ਦਾ ਮਾਰੀਏ ਨਾਰਾ, ਜਿੰਦਾਬਾਦ ਬੋਲ ਸਾਥੀਆ, ਇਨਕਲਾਬ ਦਾ।